ਪੰਦਰਾਂ ਮਿੰਟ ਦੀ ਬਾਰਿਸ਼ ਨੇ ਨਗਰ ਕੌਂਸਲ ਨਾਭਾ ਦੇ ਵਿਕਾਸ ਕਾਰਜਾਂ ਦੀ ਪੋਲ ਆ ਜਿਹੜੀ ਉਹ ਖੋਲ੍ਹੀ ਆ। ਹੀਰਾ ਮਹਿਲ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਨੇ ਜਿਹੜੀਆਂ ਉਹ ਵਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਹੀਰਾ ਮਹਿਲ ਦੀਆਂ ਗਲੀਆਂ ਦੇ ਵਿੱਚ ਪਾਣੀ ਆ ਜਿਹੜਾ ਉਹ ਗੋਡੇ ਗੋਡੇ ਖੜ੍ਹ ਚੁੱਕਿਆ। ਲੋਕਾਂ ਜੋ ਲੋਕ ਇਸ ਮਹਿਲ ਹੀਰਾ ਮਹਿਲ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਨੂੰ ਰਹਿਣਾ ਵੀ ਬਹੁਤ ਔਖਾ, ਕਿਉਂਕਿ ਵੱਡੀ ਵੱਡੀ ਮੁਸ਼ਕਲ ਹੈ ਜਿਹੜੀ ਲੋਕ ਵੀ ਕਾਫੀ। ਕਿਸ ਤਰ੍ਹਾਂ ਮਹਾਰਾਣੀ ਸਾਹਿਬ ਜਾ ਰਹੇ ਨੇ, ਹੈ ਨਾ, ਮਹਾਰਾਣੀ ਸਾਹਿਬ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਹੈ ਨਾ। ਤੇ ਕਿਸ ਤਰ੍ਹਾਂ ਦੇਖਦੇ ਹੋ ਪ੍ਰੀਤੀ ਸਿੰਘ ਵੀ ਮਹਿਲ ਦੇ ਵਿੱਚ ਜਾ ਰਹੇ ਨੇ ਪਰ ਗੱਡੀ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿੰਨੀ ਕੁ ਬਾਰਿਸ਼ ਹੈ ਜਿਹੜੀ ਹੋ ਰਹੀ ਹੈ?
मैं बस अभी अभी नाभा एंटर हुई हूँ, पर रोड पे तो अभी पूरा पानी भरा है। तो आ, मुझे लग रहा है जो अपनी ये नालियाँ बनी हुई ना, ये जहाँ से एंड तक जो बीच में वो इस पे कंस्ट्रक्शन हो गया है उसकी वजह से रुक जाता है। चाहे इसको ये दस बार भी साफ़ कर देंगे, लेकिन अगर आखिरी तक उसका खुला हुआ नहीं है तो ये हमेशा ही ऐसे पानी भरेगा।
ਕਿਤੇ ਨਾ ਕਿਤੇ ਲੱਗਦਾ ਵੀ ਨਗਰ ਕੌਂਸਲ ਨਲਾਇਕੀ ਹੈ ਕਿਤੇ ਨਾ ਕਿਤੇ।
देखो, जब तक पूरा डीपली समझ में नहीं आया नहीं कह सकते, because यहाँ सफाई करते हुए तो मैं देखती हूँ, लेकिन फिर भी पानी खड़ा है तो पता नहीं।
ਹਾਂ ਬਿਲਕੁਲ, ਮਹਾਰਾਣੀ ਪ੍ਰੀਤੀ ਸਿੰਘ ਤਾਂ ਕਹਿੰਦੇ ਨੇ ਵੀ ਸਫਾਈ ਜ਼ਰੂਰ ਅਸੀਂ ਦੇਖਦੇ ਹਾਂ, ਪਰ ਪਾਣੀ ਦੇ ਹਾਲਾਤ ਤਾਂ ਕਹਿੰਦੇ ਉਹੀ ਨੇ, ਪਰ ਲੋਕ ਵੀ ਕਿਤੇ ਨਾ ਕਿਤੇ ਪਰੇਸ਼ਾਨ ਜ਼ਰੂਰ ਨਜ਼ਰ ਆਉਂਦੇ ਨੇ। ਇੱਕ ਵਾਰ ਗੱਡੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਟਾਇਰ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਡੁੱਬ ਚੁੱਕੇ ਨੇ। ਮਹਾਰਾਣੀ ਪ੍ਰੀਤੀ ਮਹਿਲ ਦੇ ਵਿੱਚ ਜਾ ਰਹੇ ਨੇ, ਹਨਾ। ਕਿੰਨਾ ਕਿੰਨਾ ਪਾਣੀ ਆ ਤੁਸੀਂ ਦੇਖ ਸਕਦੇ ਹੋ। ਭਾਵੇਂ ਕਿ ਉਹਨਾਂ ਨੇ ਕੁਝ ਗੱਲ ਕੋਈ ਗੱਲਬਾਤ ਤਾਂ ਨਹੀਂ ਕਹੀ, ਪਰ ਜ਼ਰੂਰ ਕਹਿ ਕੇ ਕਹਿੰਦੇ ਕਿ ਸਫਾਈ ਤਾਂ ਹੁੰਦੀ ਹੈ, ਪਰ ਸਫਾਈ ਦੇ ਬਾਵਜੂਦ ਵੀ ਇੰਨਾ ਪਾਣੀ ਨਾਭੇ ਦੀਆਂ ਸੜਕਾਂ 'ਤੇ, ਨਾਭੇ ਦੀਆਂ ਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਈਆਂ ਨੇ ਤੇ ਪ੍ਰਬੰਧ ਨੇ ਨਗਰ ਕੌਂਸਲ ਤਾਂ ਭਾਵੇਂ ਕਿ ਲੱਖ ਦਾਅਵੇ ਜ਼ਰੂਰ ਕਰਦੇ ਆ, ਪਰ ਕੁਦਰਤੀ ਆਫਤ ਦੇ ਨਾਲ ਨਜਿੱਠਣਾ ਤਾਂ ਨਹੀਂ ਜਾਂਦਾ, ਨਜਿੱਠਿਆ ਤਾਂ ਨਹੀਂ ਜਾਂਦਾ ਕੁਦਰਤੀ ਆਫਤ ਦੇ ਨਾਲ, ਪਰ ਕਿਤੇ ਨਾ ਕਿਤੇ ਸਫਾਈ ਪ੍ਰਬੰਧ ਨੇ ਜਿਹੜੇ ਨਾਲਿਆਂ ਦੀ, ਜਿਹੜੇ ਸੀਵਰੇਜ ਦੀ ਮੌਨਸੂਨ ਦੀ ਬਰਸਾਤਾਂ ਨੂੰ ਲੈ ਕੇ ਸਫਾਈ ਕਰਾਉਣੀ ਅਤੀ ਜ਼ਰੂਰੀ ਹੁੰਦੀ ਆ, ਪਰ ਉਹ ਸਫਾਈ ਵੀ ਕਹਿੰਦੇ ਹੋਈ ਆ ਜ਼ਰੂਰ, ਪਰ ਪਾਣੀ ਵੀ ਫਿਰ ਕਿਤੇ ਨਾ ਕਿਤੇ ਖੜਾ ਜ਼ਰੂਰ ਦਿਖਾਈ ਦੇ ਰਿਹਾ। ਨਾਭਾ ਤੋਂ ਹਰਮੀਤ ਸਿੰਘ ਮਾਨ। ਸੜਕਾਂ ਤੇ ਦਿਖ ਰਿਹਾ ਤੁਹਾਨੂੰ?
ਇਹ ਤਾਂ ਸਰ ਤੁਹਾਨੂੰ ਬੜੀ ਨੋਰਮਲ ਜੀ ਗੱਲ ਹੋਈ ਪਈ ਹੈਗੀ, ਇਹ ਤਾਂ ਹਰ ਵਾਰ ਦਾ ਹੋ ਗਿਆ।
ਹੂੰ
ਮੀਂਹ ਦਸ ਮਿੰਟ ਆਵੇ, ਵੀਹ ਮਿੰਟ ਆਵੇ, ਅੱਧੇ ਘੰਟੇ ਪੌਣੇ ਘੰਟੇ ਦਾ ਤਾਂ ਬੁਰਾ ਹੀ ਹਾਲ ਹੋ ਜਾਂਦਾ ਹੈਗਾ। ਪਾਣੀ ਖੜਨਾ ਹੀ ਖੜਨਾ, ਇੱਕ ਤਾਂ ਕੰਪਲਸਰੀ ਹੋ ਗਈ। ਹਾਂ
ਸਫਾਈ ਤਾਂ ਬਹੁਤ ਹੁੰਦੀ ਹੈ ਯਾਰ,
ਸਰ, ਤੁਹਾਡੇ ਸਾਹਮਣੇ ਆਈ, ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਹੀ ਰਹੇ ਹੋ। ਪਟਿਆਲਾ ਗੇਟ ਵੀ ਇਹੀ ਹਾਲ ਹੈ ਜੀ। ਆਹ ਕਾਲਜ ਉਹਦੇ ਥੋੜ੍ਹਾ ਜਿਹਾ ਉੱਧਰ ਚਲੇ ਜਾਓ ਪੀ ਪੀ ਐਸ ਵੱਲ, ਉੱਥੇ ਵੀ ਇਹੀ ਹਾਲ ਹੈ ਜੀ।
ਇਹੀ ਹਾਲਾਤ ਕਹਿੰਦੇ ਬਹੁਤ ਜ਼ਿਆਦਾ ਖੜ ਚੁੱਕਿਆ।
ਹਾਂਜੀ ਹਾਂ।
ਬਹੁਤ ਜ਼ਿਆਦਾ ਜੀ, ਹੀਰਾ ਮਹਿਲ ਦਾ ਤਾਂ ਬਿਲਕੁਲ ਬੁਰਾ ਹਾਲ ਹੈ। ਜਿਹੜੇ ਪਾਸੇ ਮਰਜ਼ੀ ਮੁੜ ਜਾਓ ਤੁਸੀਂ, ਉੱਥੇ ਤੁਹਾਨੂੰ ਪਾਣੀ ਪਾਣੀ ਦਿਖੂਗਾ। ਕੋਈ ਐ ਨਹੀਂ ਵੀ ਬੱਚੇ ਐ ਹੁਣ ਕਿਸੇ ਸਕੂਲ ਚੋਂ ਆਏ ਨੇ ਬੱਚੇ ਤਾਂ ਬੁਰਾ ਹਾਲ ਹੋਇਆ ਪਿਆ ਜੀ। ਲੰਘਣ ਦੀ ਕੋਈ ਉਹਨੂੰ ਸਮੱਸਿਆ ਇੰਨੀ ਸਾਲੇ ਕੋਈ ਸਮੱਸਿਆ ਹੈ ਨਹੀਂ ਜੀ। ਆਪ ਨਾਲੀਆਂ ਨੂਲੀਆਂ ਸਾਫ਼ ਕਰਕੇ ਸਗੋਂ ਜ਼ਿਆਦਾ ਗੰਦ ਪਾ ਗਏ, ਇਹ ਮਾੜਾ ਮੋਟਾ ਹੈਗਾ ਸੀ ਜਿਹੜਾ।
ਨਹੀਂ, ਸਫਾਈ ਤਾਂ ਕਹਿੰਦੇ ਪੰਜਾਹ ਲੱਖ ਦੇ ਲਗਭਗ ਠੇਕਾ ਸੀ।
ਕੋਈ ਪੰਜਾਹ ਲੱਖ ਕੋਈ ਦਿਖਦਾ ਤਾਂ ਹੈ ਨਹੀਂ, ਪੰਜਾਹ ਲੱਖ ਕਿੱਥੇ ਲੱਗਿਆ ਹੋਇਆ।
ਹੂੰ
ਜਾਂ ਪਤਾ ਲੱਗਿਆ ਵੀ ਪੰਜਾਹ ਲੱਖ ਇੱਥੇ ਲੱਗਿਆ ਤਾਂ ਤਾਂ ਬੰਦਾ ਕਹਿੰਦਾ ਵੀ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਕਿਹੜਾ ਦੇਖ ਨਹੀਂ ਰਹੇ ਵੀ ਆਪਾਂ ਸਾਰੇ ਹੀ ਦੇਖ ਰਹੇ ਹਾਂ ਵੀ ਕੀ ਹਾਲ ਹੈ।
ਹੂੰ
ਗੱਡੀਆਂ ਦੇਖ ਲਓ ਪੂਰਾ।
ਕਿੰਨੇ ਕਿੰਨੇ ਕੁ ਟਾਈਮ ਤੋਂ ਇਹ ਜਿਹੜੇ ਹਾਲਾਤ ਨੇ ਬਣੇ ਹੋਏ ਨੇ? ਬਾਰਿਸ਼ ਦੇ ਦਸ ਤੋਂ ਪੰਦਰਾਂ ਮਿੰਟ ਪਈ ਆ।
ਹਾਂ, ਪੰਦਰਾਂ ਮਿੰਟ ਵੀ ਪਈ ਨਹੀਂ ਪੂਰੀ, ਤੁਹਾਡੇ ਸਾਹਮਣੇ ਹੀ ਪਈ ਹੈ। ਆਹ ਦੇਖ ਲਓ ਕੀ ਹਾਲ ਹੈ ਇੱਧਰ, ਜਿਹੜੀ ਮਰਜ਼ੀ ਗਲੀ 'ਚ ਵੜ ਜਾਓ, ਕਿਸੇ ਪਾਸੇ ਲੰਘਿਆ ਨਹੀਂ ਜਾਂਦਾ। ਹੁਣ ਖੜਾਂਗੇ ਵਾਲੇ ਘੰਟਾ ਖੜਾਂਗੇ ਤਾਂ ਘਰੇ ਜਾਵਾਂਗੇ, ਪਾਣੀ ਉਤਰੂਗਾ, ਉਦੋਂ ਪਹਿਲਾਂ ਜਾ ਨਹੀਂ ਸਕਦੇ। ਹੁਣ ਚਾਰੇ ਪਾਸੇ ਖੜੇ ਆ।
ਬਿਲਕੁਲ ਬਿਲਕੁਲ।